ਮਾੜੇ ਅਨਸਰਾਂ ਖਿਲਾਫ ਚਲਾਈ ਸਰਚ ਮੁਹਿੰਮ ਤਹਿਤ ਥਾਣਾ ਮੁਖੀ ਫਿਲੌਰ ਸੁਖਦੇਵ ਸਿੰਘ ਨੇ ਇੱਕ ਔਰਤ ਨੂੰ 52 ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ। ਜਿਸ ਸੰਬੰਧੀ ਥਾਣਾ ਮੁਖੀ ਨੇ ਦੱਸਿਆ ਕਿ ਹਾਈਟੈਕ ਨਾਕੇ ਤੇ ਨਾਕੇਬੰਦੀ ਦੌਰਾਨ ਬੱਸ ਵਿੱਚੋਂ ਉਤਰੀ ਇੱਕ ਔਰਤ ਨੂੰ ਸ਼ੱਕ ਦੀ ਬਿਨਾਹ ਤੇ ਕਾਬੂ ਕੀਤਾ ਤਾਂ ਉਸਨੇ ਆਪਣਾ ਨਾਮ ਅਮਰਜੀਤ ਕੌਰ ਉਰਫ ਜੀਤਾ, ਪਤਨੀ ਬਲਵੀਰ ਰਾਮ, ਵਾਸੀ ਤਲਵੰਡੀ ਕਲਾਂ ਦੱਸਿਆ, ਜਿਸ ਦੀ ਤਲਾਸ਼ੀ ਲੈਣ ਤੇ ਉਸ ਕੋਲੋਂ 52 ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਸ ਤੇ ਮੁਕੱਦਮਾ ਦਰਜ ਕਰਕੇ ਰਿਮਾਂਡ ਲੈ ਕੇ ਅਗਲੀ ਪੁੱਛਗਿੱਛ ਸ਼ੁਰੂ ਕਰ ਦਿੱਤੀ। ਥਾਣਾ ਮੁਖੀ ਨੇ ਦੱਸਿਆ ਕਿ ਉਕਤ ਔਰਤ ਖਿਲਾਫ ਪਹਿਲਾਂ ਵੀ ਕਈ ਪਰਚੇ ਦਰਜ ਹਨ ਤੇ ਲੰਬੇ ਸਮੇਂ ਤੋਂ ਨਸ਼ਾ ਵੇਚਣ ਦਾ ਕੰਮ ਕਰ ਰਹੀ ਸੀ।
ਸਰ, ਇੱਕ ਨਸ਼ੀਲੇ ਪਦਾਰਥ ਨਾਲ ਲੇਡੀਜ਼ ਕਾਬੂ ਕੀਤੀ ਹੈ, ਕੀ ਨਾ ਪਤਾ ਹੈ?
ਇਹ ਸਾਡੇ ਥਾਣੇ ਦੇ ਏਐਸਆਈ ਧਰਮਿੰਦਰ ਸਿੰਘ ਨਾਲ ਲੇਡੀ ਫੋਰਸ ਹਾਈਟੈਕ ਨਾਕਾ ਲਗਾਇਆ ਹੋਇਆ ਸੀ, ਜਿੱਥੇ ਇੱਕ ਲੇਡੀ ਜਿਸ ਦਾ ਨਾਮ ਅਮਰਜੀਤ ਕੌਰ ਉਰਫ ਜੀਤਾ, ਵਾਸੀ ਤਲਵੰਡੀ ਕਲਾਂ, ਥਾਣਾ ਲਾਡੋਵਾਲ, ਜ਼ਿਲ੍ਹਾ ਲੁਧਿਆਣਾ ਵਜੋਂ ਸ਼ਨਾਖਤ ਹੋਈ ਹੈ, ਜਿਸ ਪਾਸੋਂ 52 ਗ੍ਰਾਮ ਹੈਰੋਇਨ ਤੇ 7000 ਡਰੱਗ ਮਨੀ ਦੀ ਰਿਕਵਰੀ ਹੋਈ ਹੈ, ਜਿਸ ਤੇ ਬਰਖਲਾਫ ਮੁਕੱਦਮਾ 162 ਮਿਤੀ 13/6/24 ਅੰਡਰ ਸੈਕਸ਼ਨ 379 ਵੀ ਥਾਣਾ ਫਿਲੌਰ ਦਰਜ ਕੀਤਾ ਗਿਆ, ਜਿਸ ਨੂੰ ਅੱਜ ਕੋਰਟ ਵਿੱਚ ਪੇਸ਼ ਕੀਤਾ ਗਿਆ।
ਹੂੰ ਹੂੰ
ਔਰ ਇਸ ਦੇ ਖਿਲਾਫ ਪਹਿਲਾਂ ਵੀ ਪੰਜ ਮੁਕੱਦਮੇ ਜੋ ਡਰੱਗ ਐਕਟ ਦੇ, ਐਨਡੀਪੀਐਸ ਐਕਟ ਦੇ ਦਰਜ ਨੇ ਵੱਖ-ਵੱਖ ਥਾਣਿਆਂ ਵਿੱਚ। ਜੋ ਇਹ ਹੈਬਚੁਅਲ ਅਫੈਂਡਰ ਹੈਗੀ ਆ, ਇਹ ਹੈਰੋਇਨ ਵੇਚਣ ਦੀ ਆਦੀ ਆ।
ਹੂੰ ਸਰ, ਕਿੱਥੋਂ ਲਿਆਉਂਦੀ, ਕਿੱਥੇ ਵੇਚਦੀ?
ਇਹ ਅਜੇ ਅਸੀਂ ਪੁੱਛਗਿੱਛ ਚੱਲ ਰਹੀ ਆ।
ਕੀ ਰਿਮਾਂਡ 'ਤੇ ਜੀ?
ਹਾਂਜੀ।
ਤੇ ਕਿੰਨੇ ਲੰਮੇ ਸਮੇਂ ਤੋਂ ਕੰਮ ਕਰਦੇ ਇਹ ਨਸ਼ੀਲੇ ਪਾਊਡਰ ਦਾ?
ਇਹ ਜੋ ਮੁਕੱਦਮਿਆਂ ਦੇ ਵਿੱਚ ਤਾਂ ਇਹਦੇ 2022-23 ਦੇ ਮੁਕੱਦਮੇ ਨੇ, ਪੰਜ ਮੁਕੱਦਮੇ, ਔਰ ਇਸ ਨੇ ਮੰਨਿਆ ਕਿ 4-5 ਸਾਲ ਤੋਂ ਇਹ ਜੋ ਚਿੱਟਾ ਵੇਚਣ ਦਾ ਧੰਦਾ ਕਰਦੀ ਸੀ।
ਹੂੰ ਹੂੰ ਇਹਦੇ ਨਾਲ ਦਾ ਹੋਰ ਕੋਈ ਵੀ ਸਾਥੀ ਜਾਂ ਲੇਡੀਜ਼ ਹੋ ਸਕਦੀ ਨਾਲ?
ਹਾਂਜੀ, ਇਹਨੇ ਆਪਣੇ ਪਿੰਡ ਦੇ ਕੁਝ ਸਾਥੀਆਂ ਬਾਰੇ ਦੱਸਿਆ, ਉਹ ਆਪਣੇ ਘਰਾਂ ਤੋਂ ਭੱਜੇ ਹੋਏ ਨੇ, ਉਹਨਾਂ ਦੇ ਘਰਾਂ ਦੇ ਵੀ ਰੇਡ ਕੀਤੇ ਗਏ।
ਹੂੰ ਹੂੰ।